ਸਾਡੇ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਡੀਐਸਪੀ ਟਰੈਕਟਰ ਬਰਨਾਲਾ ਜੀ ਦਿਸ਼ਾ ਨਿਰਦੇਸ਼ਾਂ ਹੇਠ ਡਿਜੀਟਲ ਟਰੈਕਟਰ ਪੁਲਿਸ ਸੁਚਾਰੂ ਢੰਗ ਨਾਲ ਕੰਮ ਕਰ ਲਈਓ ਵਿਸ਼ੇਸ਼ ਉਪਰਾਲੇ ਕਰਦੀ ਹੋ ਰਹੀ ਹੈ ਜਿਸ ਤਹਿਤ ਕੁਝ ਸਮੇਂ ਤੋਂ ਇੱਕ ਕਾਰ ਡਰਾਈਵਿੰਗ ਸਕੂਲ ਵਾਲਿਆਂ ਨਾਲ ਸੰਬੰਧਿਤ ਕੰਪਲੀਟਸ ਆ ਰਹੀਆਂ ਸੀਗੀਆਂ ਜਿਨ੍ਹਾਂ ਦੀ ਅੱਜ ਚੈਕਿੰਗ ਕੀਤੀ ਗਈ ਹੈ ਤਾਂ ਕਿ ਜਿਹੜੀ ਇਹ ਰੋਡ ਸੇਫਟੀ ਦੇ ਮਾਮਲੇ ਚ ਚਾਹੇ ਕੋਈ ਸਿੱਖਣ ਵਾਲਾ ਬੱਚਾ ਹੈ ਚਾਹੇ ਕੋਈ ਜਾਣ ਵਾਲੇ ਹੈ ਉਹ ਸਾਰੇ ਚੀਜ਼ਾਂ ਨੂੰ ਸਚਾਰੂ ਢੰਗ ਨਾਲ ਤੇ ਕਾਨੂੰਨ ਮੁਤਾਬਕ ਲਾਗੂ ਕਰਾਇਆ ਜਾ ਸਕੇ ਜਿਹੜੀਆਂ ਇਹਨਾਂ ਕੁਝ ਤਰੂਪੀਆਂ ਪਾਈਆਂ ਗਈਆਂ ਨੇ ਜਿੰਨਾ ਸਬੰਧੀ ਕੁਝ ਚਲਾਨ ਵੀ ਕੀਤੇ ਗਏ ਆ ਅੱਗੇ ਵਾਸਤੇ ਸੱਤਾਰਨਾ ਕੀਤੀ ਗਈ ਹੈ ਵੀ ਇਸ ਸੀਰਚ ਸੇਫਟੀ ਦੇ ਮਾਮਲੇ ਨੂੰ ਲੈ ਕੇ ਕੋਈ ਕੰਪਰੋਮਾਈਜ਼ ਨਹੀਂ ਹੋਊਗਾ ਇਹਨਾਂ ਨੂੰ ਸਾਰੇ ਨੀਮਾਂ ਦੀ ਪਾਲਣਾ ਕਰਨੀ ਪਊਗੀ ਜਿਸ ਜੋ ਵੀ ਕਾਰ ਡਰਾਈਵਿੰਗ ਨਾਲ ਰਿਲੇਟਡ ਹੈ ਨਿਯਮ ਬਣੇ ਹੋਏ ਨੇ ਉਹਨਾਂ ਨੂੰ ਪੂਰਤਰਾ ਫਾਲੋ ਕੀਤਾ ਜਾਊਗਾ ਪਰਮਟ ਕੁਝ ਦੇ ਪਰਮਟ ਨਹੀਂ ਸੀਗੇ ਬਾਕੀ ਪਰਮਟ ਚੈੱਕ ਕੀਤੇ ਆ ਉਹ ਪਰਮਟ ਤੋਂ ਬਿਨਾ ਜੋ ਤੁਰੁੱਟੀਆਂ ਉਹਦੇ ਚਲਾਣ ਵੀ ਕੀਤੇ ਗਏ ਨੇ ਇਹਨਾਂ ਨੂੰ ਵੀ ਕਿਹਾ ਜੋ ਇਹਦੇ ਲਈ ਦਿਸ਼ਾ ਨਿਰਦੇਸ਼ ਹੈ ਜੋ ਪ੍ਰੋਪਰ ਟਰੈਕ ਬਣੇ ਨੇ ਜੋ ਵੀ ਇਹਦੇ ਨਿਯਮ ਹੈ ਇਹ ਉੱਥੇ ਹੀ ਲਿਜਾਣਗੇ ਭੀੜ ਭੜੱਕੇ ਵਾਲੇ ਥਾਵਾਂ ਤੇ ਲਿਜਾ ਕੇ ਜਿੱਥੇ ਜਾਮ ਲੱਗਦੇ ਨੇ ਹੋਰ ਹੈ ਉੱਥੇ ਮਤਲਬ ਇਦਾਂ ਲਿਆ ਕੇ ਲੋਕਾਂ ਨੂੰ ਪਰੇਸ਼ਾਨੀ ਦੇ ਦੁਬਦ ਚ ਬਿਲਕੁਲ ਨਹੀਂ ਪਹੁੰਚਣਗੇ ਇਹਨਾਂ ਨੂੰ ਸਖਤ ਹਦਾਇਤ ਵੀ ਆਪਣੇ ਸਾਰੇ ਨਿਯਮਾਂ ਮੁਤਾਬਕੀ ਪ੍ਰੋਟੋਕੋਲ ਪੂਰੇ ਉਹਨੂੰ ਉਸ ਮੁਤਾਬਕ ਹੀ ਕੰਮ ਕਰਨ ਡਰਾਈਵਿੰਗ ਸਟਾਨ ਜੋ ਪ੍ਰੋਪਰ ਟਰੈਕ ਬਣੇ ਹੋਏ ਨੇ ਇਹ ਉਸ ਸੰਬੰਧੀ ਚਲਾਨ ਵੀ ਹੋ ਗਏ ਤੇ ਇਹਨਾਂ ਨੂੰ ਵਾਰਨਿੰਗ ਵੀ ਹੈ ਅਗਲੀ ਵਾਰੀ ਇਹ ਸੇਫਟੀ ਨਾਲ ਸੰਬੰਧ ਬਿਲਕੁਲ ਕੋਈ ਕੰਪਰਮਾਈਜ਼ ਨਹੀਂ ਹੋਊਗਾ ਸੇਫਟੀ ਸਾਰਿਆਂ ਦੀ ਮਸਤ ਹੈ ਇਹਨਾਂ ਦੀ ਲਈ ਵੀ ਮਸਤ ਹੈ ਕਾਰ ਸਿੱਖਣ ਵਾਲਾ ਹੀ ਮਸਤ ਹੈ ਪਬਲਿਕਲੀ ਵੀ ਸੇਫਟੀ ਹੈ ਜਿਹੜੀ ਉਹ ਮਸਤ ਹੈ ਤਾਂ ਕਿ ਕਿਸੇ ਲਈ ਵੀ ਕੋਈ ਕੋਈ ਵਿਸਥਾ ਕਿਸੇ ਦੀ ਜਾਨ ਖਤਰੇ ਨੂੰ ਕਤਰਾ ਨਾ ਹੋਵੇ ਤੇ ਗੱਡੀਆਂ ਚੈਕਿੰਗ ਕੀਤੀ ਹੈ ਕਿ ਜਿਹੜੀ ਕੋਈ ਕਮੀ ਸੀ ਉਹਨਾਂ ਸੰਬੰਧੀ ਚਲਾਨ ਵੀ ਕੀਤੇ ਗਏ ਨੇ ਤੇ ਅੱਗੇ ਵਾਸਤੇ ਜੋ ਵੀ ਨਿਰਦੇਸ਼ ਨੇ ਬਾਜ਼ਾਰ ਚ ਚਲਾਉਣ ਦਾ ਜਾਂ ਹੋਰ ਰੋਡ ਤੇ ਚਲਾਉਣ ਦਾ ਉਨਾ ਵਾਲੀ ਜਾਣਕਾਰੀ ਦਿੱਤੀ ਗਈ ਹੈਗੀ ਤੇ ਬਾਕੀ ਕਾਗਜ਼ ਪੱਤਰ ਸਾਹਿਬ ਚੈੱਕ ਕੀਤੇ ਸਰ ਉਹ ਸਾਰਾ ਮੈਡੀਸਨ ਤੇ ਫਾਇਰ ਸੈਫਟੀ ਉਹ ਤੁਰੰਤ ਹੁਣੇ ਸੀ ਲਾਗੂ ਕਰਾਂਗੇ ਤੇ ਅੱਗੇ ਤੋਂ ਸਹੀ ਢੰਗ ਨਾਲ ਟ੍ਰਾਂਸਫਰ ਦੇ ਨਿਯਮ ਅਨੁਸਾਰ ਹੀ ਬੰਦੇ ਚੱਲਣਗੇ